ਸਾਬਕਾ MP Mahinder KP ਦੇ ਪੁੱਤਰ ਦੀ ਹੋਈ ਅੰਤਿਮ ਅਰਦਾਸ। ਡੇਰਾ ਬਿਆਸ ਮੁਖੀ ਸਣੇ ਕਈ ਸ਼ਖਸੀਅਤ ਨੇ ਭਰੀ ਹਾਜ਼ਰੀ। ਦੇਖੋ ਮੌਕੇ ਦੀਆਂ ਤਸਵੀਰਾਂ। ਜਲੰਧਰ ਦੇ ਸਾਬਕਾ ਸੰਸਦ ਮੈਂਬਰ ਅਤੇ ਅਕਾਲੀ ਦਲ ਦੇ ਨੇਤਾ ਮਹਿੰਦਰ ਸਿੰਘ ਕੇਪੀ ਦੇ ਇਕਲੌਤੇ ਪੁੱਤਰ ਦੀ ਅੱਜ ਅੰਤਿਮ ਅਰਦਾਸ ਕੀਤੀ ਗਈ। ਇੱਥੇ ਦੱਸ ਦਈਏ ਕਿ 13 ਸਤੰਬਰ ਨੂੰ ਮਾਡਲ ਟਾਊਨ ਵਿਖੇ ਮਾਤਾ ਰਾਣੀ ਚੌਂਕ ਨੇੜੇ ਕੇਪੀ ਦੇ ਬੇਟੇ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ। ਅੰਤਿਮ ਅਰਦਾਸ ਮੌਕੇ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ, ਜਲੰਧਰ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਜਲੰਧਰ ਕੈਂਟ ਤੋਂ ਕਾਂਗਰਸੀ ਵਿਧਾਇਕ ਪ੍ਰਗਟ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸੂਫੀ ਗਾਇਕ ਅਤੇ ਭਾਜਪਾ ਸੰਸਦ ਮੈਂਬਰ ਹੰਸਰਾਜ ਹੰਸ ਸਮੇਤ ਪਾਰਟੀ ਦੇ ਕਈ ਸੀਨੀਅਰ ਆਗੂਆਂ ਸਮੇਤ ਕਈ ਸ਼ਖਸੀਅਤ ਨੇ ਸ਼ਿਰਕਤ ਕੀਤੀ ਹੈ। ਮਹਿੰਦਰ ਸਿੰਘ ਕੇਪੀ ਦੇ ਪੁੱਤਰ ਦੀ ਅਚਾਨਕ ਮੌਤ ਹੋਣ ਕਾਰਨ ਪਰਿਵਾਰ ਬੇਹੱਦ ਸਦਮੇ ਦੇ ਵਿੱਚ ਹੈ ਤੇ ਅੰਤਿਮ ਅਰਦਾਸ ਮਾਡਲ ਟਾਊਨ ਦੇ ਗੁਰਦੁਆਰਾ ਸਿੰਘ ਸਭਾ ਵਿੱਚ ਦੁਪਹਿਰ 12 ਵਜੇ ਹੋਈ। ਪਹਿਲਾ ਪਾਠ ਕੀਤਾ ਗਿਆ ਜੋ ਕਿ ਲਗਭਗ 1 ਵਜੇ ਤੱਕ ਚੱਲੀ। ਇਸ ਤੋਂ ਬਾਅਦ ਮਹਿੰਦਰ ਕੇਪੀ ਦੇ ਪੁੱਤਰ ਦੀ ਅੰਤਿਮ ਅਰਦਾਸ ਕੀਤੀ ਗਈ ਅਤੇ ਸ਼ਰਧਾਂਜਲੀ ਦੇਣ ਲਈ ਭਾਰੀ ਗਿਣਤੀ ਦੇ ਵਿੱਚ ਲੋਕ ਮਾਡਲ ਟਾਊਨ ਦੇ ਗੁਰਦੁਆਰਾ ਸਾਹਿਬ ਵਿੱਚ ਪਹੁੰਚੇ ਤੇ ਉਹਨਾਂ ਦੀ ਮੌਤ ਨੂੰ ਲੈ ਕੇ ਪੁਲਿਸ ਵੱਲੋਂ ਜਾਂਚ ਜਾਰੀ ਹੈ। ਤੇ ਉਹਨਾਂ ਦੇ ਪੁੱਤਰ 13 ਸਤੰਬਰ ਨੂੰ ਮਾਡਲ ਟਾਊਨ ਨੇੜੇ ਇੱਕ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਫੋਰਚੂਨਰ ਕਾਰ ਦੇ ਵਿੱਚ ਘਰ ਵਾਪਸ ਆ ਰਹੇ ਸੀ ਅਤੇ ਜਦੋਂ ਉਹ ਡਬਲ ਸ਼ਾਟ ਕੈਫੇ ਪਹੁੰਚੇ ਤਾਂ ਉਸ ਨੂੰ ਇੱਕ ਸਾਹਮਣੇ ਤੋਂ ਆ ਰਹੀ ਕਰੇਟਾ ਕਾਰ ਨੇ ਟੱਕਰ ਮਾਰ ਦਿੱਤੀ। ਕਰੇਟਾ ਨੂੰ ਪ੍ਰਿੰਸ ਚਲਾ ਰਿਹਾ ਸੀ ਜੋ ਕਿ ਸ਼ੇਖਾ ਬਾਜ਼ਾਰ ਦਾ ਇੱਕ ਕੱਪੜਾ ਕਾਰੋਬਾਰੀ ਹੈ ਤੇ ਜੀਟੀਬੀ ਨਗਰ ਦਾ ਰਹਿਣ ਵਾਲਾ ਹੈ। ਪ੍ਰਿੰਸ ਇਸ ਸਮੇਂ ਫਰਾਰ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਸਾਬਕਾ MP Mahinder KP ਦੇ ਪੁੱਤਰ ਦੀ ਅੱਜ ਅੰਤਿਮ ਅਰਦਾਸ ਕੀਤੀ ਗਈ ਹੈ ਤੇ ਡੇਰਾ ਬਿਆਸ ਮੁਖੀ ਸਣੇ ਕਈ ਰਾਜਨੀਤਿਕ ਸ਼ਖਸੀਅਤਾਂ ਨੇ ਵੀ ਹਾਜ਼ਰੀ ਭਰੀ ਹੈ।
ਅਰਦਾਸ ਹੋਈ ਹੈ, ਤੁਸੀਂ ਵੀ ਪਹੁੰਚੇ।
ਹਾਂਜੀ, ਅੰਤਿਮ ਅਰਦਾਸ ਅੱਜ ਲਈ ਹੈ। ਵੈਸੇ ਹਮੇਸ਼ਾ ਸਾਨੂੰ ਅਰਦਾਸ ਕਰਦੇ ਰਹਿਣਾ ਚਾਹੀਦਾ। ਇਸ ਤੋਂ ਵੱਡਾ ਕੋਈ ਦੁੱਖ ਨਹੀਂ। ਏਜਡ ਬੰਦਾ ਵੀ ਹੋ ਕੇ, ਵੱਡੀ ਉਮਰ ਦਾ ਵੀ ਮਰੇ, ਸੁਰਗਵਾਸ ਹੋਵੇ ਤੇ ਘਰ ਖਾਲੀ ਹੋ ਜਾਂਦੇ ਆ। ਮੇਰੇ ਵਾਲਦ ਸਾਹਿਬ ਪੂਰੇ ਹੋਏ, ਪਿਤਾ ਜੀ, ਤੇ ਲੋਕੀ ਕਹਿਣ ਇਹ ਉਮਰ ਕਿੰਨੀ ਸੀ? ਉਹ ਮੈਂ ਕਿਹਾ ਉਮਰ ਦਾ ਕਿਉਂ ਪੁੱਛਦੇ, ਇਹ ਪੁੱਛੋ ਜ਼ਰੂਰਤ ਕਿੰਨੀ ਸੀ ਜਿਹਦਾ ਜਵਾਨ ਪੁੱਤ ਮਰ ਜਾਏ। ਔਰ ਇੱਕੋ ਇੱਕ ਪੁੱਤ ਸਰਦਾਰ ਮਹਿੰਦਰ ਸਿੰਘ ਕੇਪੀ, ਇੰਨੇ ਹੰਬਲ, ਇੰਨੇ ਮਿਟੀ ਹੋਈ ਸ਼ਖਸੀਅਤ ਆ ਜਿਹੜੀ ਸਿਆਸਤ ਵਿੱਚ ਬਹੁਤ ਘੱਟ ਲੋਕ ਹੁੰਦੇ ਆ। ਅਸੀਂ ਦੋਨਾਂ ਨੇ ਇਲੈਕਸ਼ਨ ਲੜਿਆ ਇੱਕ ਦੂਜੇ ਦੇ ਅਪੋਜ਼ਿਟ, ਪਰ ਅਸੀਂ ਇੱਕ ਲਫ਼ਜ਼ ਵੀ ਇੱਕ ਦੂਜੇ ਦੇ ਖਿਲਾਫ ਕਦੀ ਨਹੀਂ ਸੀ ਬੋਲਿਆ ਇਲੈਕਸ਼ਨ ਦੌਰਾਨ। ਹਾਲਾਂਕਿ ਪੋਲਿਟਿਕਸ ਵਿੱਚ ਕੋਈ ਕਿਸੇ ਦਾ ਸਕਾ ਨਹੀਂ, ਨਾ ਉਹਨਾਂ ਨੇ ਕਦੀ ਗਰੇਸ ਛੱਡੀ ਨਾ ਮੈਨੂੰ। ਸਾਡੇ ਸਤਿਗੁਰਾਂ ਦਾ ਵੀ ਇਹ ਹੁਕਮ ਸੀ ਕਿ ਭੈੜਾ ਨਹੀਂ ਬੋਲਣਾ ਇੱਕ ਦੂਜੇ ਬਾਰੇ, ਹਮੇਸ਼ਾ ਉਹਨਾਂ ਦੇ ਚਰਨ ਸਪਰਸ਼ ਕੀਤੇ। ਐਡੇ ਚੰਗੇ ਬੰਦਿਆਂ ਤੇ ਜਦੋਂ ਇੰਨਾ ਤਕਲੀਫ ਆਉਂਦੀ ਹੈ ਤੇ ਬਹੁਤ ਹੀ ਜ਼ਿਆਦਾ ਸਦਮਾ ਹੁੰਦਾ। ਪਰ ਸਾਡੇ ਦੇਸ਼ ਦੀ ਇਹ ਖੂਬਸੂਰਤੀ ਆ ਕਿ ਸੁੱਖ 'ਚ ਤੇ ਕਿਤੇ ਗਲਤੀ ਹੋ ਜਾਏ, ਨਾ ਗੈਰ ਹਾਜ਼ਰ ਹੋ ਜਾਣ, ਲੇਕਿਨ ਇਹੋ ਜਿਹੇ ਮੌਕੇ ਜਦੋਂ ਇਕੱਠੇ ਹੋ ਕੇ ਹੌਸਲਾ ਦਿੰਦੇ ਤੇ ਥੋੜ੍ਹਾ ਜਿਹਾ ਦੁੱਖ ਘਟਦਾ। ਅਦਰਵਾਈਜ਼ ਇਹ ਦੁੱਖ ਘਟਣ ਵਾਲਾ ਨਹੀਂ। ਜ਼ਿੰਦਾ ਲਾਸ਼ਾਂ ਬਣ ਜਾਈਦੀਆਂ। ਇੱਕ ਬਾਪ ਲਈ ਬੱਚੇ ਦੀ ਅਰਥੀ ਨੂੰ ਮੋਢਾ ਦੇਣਾ, ਇਸ ਤੋਂ ਵੱਡਾ ਕੋਈ ਇਮਤਿਹਾਨ ਨਹੀਂ। ਵੈਸੇ ਹਿਊਮਨ ਬਾਡੀ 'ਚ ਜਿੰਨੀ ਦੇਰ ਆਪਾਂ ਹੈਗੇ ਆ, ਹੈ ਇਮਤਿਹਾਨ ਹੀ ਆ। ਇਸ ਇਮਤਿਹਾਨ 'ਚੋਂ ਮਾਲਕ ਪਾਸ ਕਰੇ। ਜਿਨ੍ਹਾਂ ਨੂੰ ਆਪਾਂ ਮੰਨਦੇ ਆ, ਉਹਨਾਂ ਦਾ ਇਹੀ ਹੁਕਮ ਹੈ ਕਿ ਭਾਣੇ ਨੂੰ ਮੰਨਣਾ, ਹੁਕਮ 'ਚ ਰਹਿਣਾ। ਕੇਪੀ ਸਾਹਿਬ ਔਰ ਉਹਨਾਂ ਦੇ ਪਰਿਵਾਰ ਨੂੰ ਮਾਲਕ ਭਾਣਾ ਮੰਨਣ ਦਾ ਬਲ ਬਖਸ਼ੇ।
Chardikla Time TV ਲਈ ਜਲੰਧਰ ਤੋਂ ਸੰਦੀਪ ਕੌਲ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.